ਆ ਪਰਟੀਕুলਰੀ ਟੀਮ ਹੈ ਪੀਸਾ ਦੀ ਇਹ ਇੱਥੇ ਨਿਆਂ ਹੋਏਗਾ ਜਿਹਨ ਰਿਜ਼ਰਵ ਕਰਦਾ ਉਹਨੂੰ ਅਵਾਰਡ ਮਿਲੇਗਾ ਬਹੁਤ ਕੁਝ ਕਰਨ ਨੂੰ ਪਿਆ بڑے بڑے ਜਰਨਲ ਪਏ ਨੇ ਬੜੀ ਬੜੀ ਪੰਜਾਬੀ ਉਤਪਈ ਹੈ ਬੜਾ ਬੜਾ ਸਾਡਾ ਕਲਚਰ ਪਿਆ ਤੇ ਕੱਲਾ ਕਾਮੇਡੀ ਵਾਲਾ ਕੰਮ ਨਹੀਂ ਹੈਗਾ ਬੰਬੇ ਜਿਹੜਾ ਬੰਦਾ ਰਹਿ ਰਿਹਾ ਉਹ ਪੰਜਾਬ ਦੀ ਧਰਤੀ ਬਾਰੇ ਕੀ ਜਾਣੇ ਉੱਥੇ ਬੈਠ ਕੇ ਲਿਖ ਰਿਹਾ ਉੱਥੇ ਦੇ ਐਕਟਰ ਆ ਰਹੇ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਪਰ ਮੈਂ ਰਾਈਟਰ ਨੂੰ ਕਹਿੰਦਾ ਵੀ ਹੁੰਦਾ ਸੀ ਕਾਪੀ ਨਹੀਂ ਕਰਨਾ ਕੋ ਨਵੀਂ ਚੀਜ਼ ਲਖੋ ਸਾਡੇ ਦੇ ਪ੍ਰਿੰਟ ਚਾਲਾ ਵੀ ਇੱਕ ਫਿਲਮ ਮੇਟੋਗੀ ਇਹ ਤਾਂ 10 ਸਾਲਾਂ ਤੋਂ ਨਾਲ ਦੀਆਂ ਬਣਾ ਦੇਈਆਂ। ਹਜ਼ਾਰਾ ਪ੍ਰੋਡਿਊਸਰ ਮੈਨੂੰ ਮਿਲ ਰਹੇ ਜਿਹੜਾ ਕਹਿੰਦਾ ਜੀ ਮੈਂ ਪੰਜਾਬੀ ਫਿਲਮ ਮੁੜ ਕੇ ਨਹੀਂ ਬਣਾਉਣੀ। ਉਹਨਾਂ ਨੇ ਨਾਮ ਕੋਟ ਕੀਤੇ ਨੇ ਕਿ ਜੀ ਮੇਰੇ ਨਾਲ ਕਿਹਨੇ ਕਿਹੜੇ ਕੀਤੇ। ਸੋ ਇਹ ਚੀਜ਼ ਆਪਾਂ ਨੂੰ ਛੱਡ ਕੇ ਇੱਕ ਉੱਚੇ ਪੱਧਰ ਤੇ ਚੱਲਣਾ ਚਾਹੀਦਾ ਜਿਵੇਂ ਸਾਊਥ ਇੰਡੀਅਨ ਫਿਲਮਸ। ਪਹਿਲੀ ਗੱਲ ਤੇ ਕਿ ਮੈਂ ਪਾਰਟ ਆਫ ਪੀਸਾ ਦੀ ਟੀਮ ਦਾ ਔਰ ਮੇਰਾ ਸਾਰਾ ਕੰਮ ਵੀ ਇਹ ਸੰਭਾਲਦੇ ਆ ਤੇ ਮੇਰਾ ਪਰਿਵਾਰ ਵੀ ਹੈ ਆ ਵਰਕ ਫੰਕਸ਼ਨਸ ਬੜੇ ਹੋਏ ਨੇ ਪਹਿਲਾਂ ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਆ ਪਰਟੀਕੁਲਰਲੀ ਟੀਮ ਹੈ ਪੀਸਾ ਦੀ ਇਹ ਇੱਥੇ ਨਿਆਂ ਹੋਏਗਾ ਜਿਹਨ ਡਿਜ਼ਰਵ ਕਰਦਾ ਉਹਨੂੰ ਅਵਾਰਡ ਮਿਲੇਗਾ ਇੱਥੇੋਂ ਕੰਮ ਹੈ ਨਹੀਂ ਵੀ ਫਲਾਣੇ ਦਾ ਫੋਨ ਆ ਗਿਆ ਜੀ ਤੇਨੂੰ ਕਹਦਾ ਫੋਨ ਆ ਗਿਆ ਇਹਨੂੰ ਅਵਾਰਡ ਦੇ ਦੋ ਜੋ ਕੁਝ ਅੱਜ ਤੱਕ ਹੁੰਦਾ ਰਿਹਾ ਪਰ ਅਵਾਰਡ ਜ਼ਰੂਰੀ ਨੇ ਹਰ ਆਰਟਿਸਟ ਵਾਸਤੇ ਉਹਦੀ ਜਿੰਦ ਜਾਨ ਹੈ ਜੇ ਮੈਨੂੰ ਪੁੱਛੋ ਤਾਂ ਅਵਾਰਡ ਜਿਹੜਾ ਤੁਹਾਨੂੰ ਹ ਹੋਰ ਕਿਉਂਕਿ ਮੈਂ ਮੇਰਾ ਦਿਲ ਕਰਦਾ ਮੈਨੂੰ ਅਵਾਰਡ ਮਿਲਿਆ ਤੇ ਮੈਂ ਹੋਰ 10 ਫਿਲਮਾਂ ਕਰਾਂ 100 ਕਰਾਂ ਸੋ ਆਈ ਥਿੰਕ ਬਹੁਤ ਜ਼ਰੂਰੀ ਹੈ ਪਰ ਕਿਤੇ ਨਾ ਕਿਤੇ ਜਾ ਕੇ ਐਦਾਂ ਮਹਿਸੂਸ ਹੁੰਦਾ ਸੀਗਾ ਕਿ ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਥੱਲੇ ਆ ਕੇ ਅਵਾਰਡਸ ਮਿਲਦੇ ਆ ਤੁਸੀਂ ਵੀ ਜਾਣਦੇ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਪਰ ਮੈਨੂੰ ਇੱਥੇ ਇਹ ਉਮੀਦ ਆ ਰਹੀ ਹੈ ਇਸੇ ਕਰਕੇ ਮੈਂ ਸੱਜਣਾਂ ਦੇ ਨਾਲ ਤੁਰਿਆ ਕਿ ਸੱਚੇ-ਸੁੱਚੇ ਬੰਦੇ ਆ ਜਿਹੜਾ ਡਿਜ਼ਰਵ ਕਰਦਾ ਉਹ ਅਵਾਰਡ ਮਿਲਣਾ ਚਾਹੀਦਾ ਸੋ ਆਲ தி ਬੈਸਟ ਐਂਡ ਥੈਂਕ ਯੂ ਬਾਲੀਵੁੱਡ ਚੀਜ਼ ਨਹੀਂ ਲੱਗਦੀ ਉਹ ਵਰਡ ਨਹੀਂ ਬਿਕਸ ਹੋ ਜਾਂਦੇ ਨੇ ਪਰ ਪੰਜਾਬੀ ਦਾ ਸਟੰਡ ਚੱਲ ਰਿਹਾ ਡਾਕਟਰ ਮੈਂ ਨਹੀਂ ਕਹਿੰਦਾ ਤਰਮੰਦਰ ਨੇ ਆਖਿਆ ਵੀ ਮੈਨੂੰ ਸਾਰੀ ਜ਼ਿੰਦਗੀ ਫਿਲਮ ਫਿਰ ਅਵਾਰਡ ਮਿਲਿਆ ਉਦੋਂ ਜਦੋਂ ਮੈਂ ਡਿਜ਼ਰਵ ਨਹੀਂ ਕਰਦਾ ਸੀ ਹਰ ਜਗ੍ਹਾ ਚੱਲਦਾ ਔਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਕਿਉਂਕਿ ਸਾਡੇ ਇੱਕ ਬਹੁਤ ਵੱਡਾ ਦੇਸ਼ ਚ ਰੌਲਾ ਕੋਈ ਫੰਕਸ਼ਨ ਹੋਵੇ ਕੁਛ ਅਗੇ ਤੇ ਉੱਤੋਂ ਖੌਨ ਬੜੇ ਹੁੰਦੇ ਆ ਤੇ ਥੱਲੇ ਵਾਲੇ ਬੜੇ ਛੇਤੀ ਆਪਣਾ ਜਮੀਰ ਛੱਡ ਜਾਂਦੇ ਆ ਪਰ ਮੈਂ ਇਹ ਗੱਲ ਕਰਦਾ ਕਿ ਅਵਾਰਡ ਜਿਹੜਾ ਹੈ ਹਰੇਕ ਨੂੰ ਮਿਲਣਾ ਚਾਹੀਦਾ ਹੈ ਲੇਕਿਨ ਜਿਹੜਾ ਡਿਸਰਵ ਕਰਦਾ ਉਹਨੂੰ ਵੀ ਮਿਲੇ ਜਿਹਨੂੰ ਨਹੀਂ ਵੀ ਮਿਲਦਾ ਉਹ ਵੀ ਅਵਾਰਡਿਸਮ ਕਰਦਾ ਜਿੱਦਾਂ ਅੱਜ ਪੁੱਛਾਂਗੇ ਤੁਹਾਡੇ ਨੂੰ ਕਿ ਆਪਾਂ ਦੇ ਪੁਆਇੰਟਸ ਦੇ ਵਿੱਚ ਨੂੰ ਦੇਖ ਰਿਹਾ ਕਿ ਕਾਮੇਡੀ ਤੋਂ ਹਟ ਕੇ ਬੜੇ ਸੱਚੀ ਦਾ ਜਿਹੜੀ ਵਿਸ਼ੇ ਨੇ ਉਹ ਵੀ ਸਾਹਮਣੇ ਆ ਰਹੇ ਨੇ ਔਰ ਪੰਜਾਬੀ ਦਾ ਸਪੀਕਰ ਹੋਣ ਕਰਕੇ ਤੁਹਾਡੇ ਕੋਈ ਸ਼ੌਂਕ ਜਿਹੜਾ ਚਾਹੁੰਦੇ ਚਾਰ ਸ਼ੌਂਕ ਜਿਹੜਾ ਮੈਂ ਤਸਵੀਰ ਨੂੰ 2024 ਜਿੱਕੇ ਵਿੱਚ ਦੇਖਦੇ ਹਾਂ ਮੈਂ ਰਾਈਟਰ ਨੂੰ ਹਮੇਸ਼ਾ ਕਿਹਾ ਹੈ ਔਰ ਜਦ ਮੈਂ ਫਿਲਮਾਂ ਸ਼ੁਰੂ ਕੀਤੀ ਸੀ ਅੱਜ ਤੋਂ ਕੋਈ 50 ਸਾਲ ਪਹਿਲਾਂ ਤੇ ਮੈਨੂੰ ਇਹ ਲੱਗਦਾ ਸੀ ਵੀ ਬੰਬੇ ਜਿਹੜਾ ਬੰਦਾ ਰਹਿ ਰਿਹਾ ਉਹ ਪੰਜਾਬ ਦੀ ਧਰਤੀ ਬਾਰੇ ਕੀ ਜਾਣੇ ਉੱਥੇ ਬੈਠ ਕੇ ਲਿਖ ਰਿਹਾ ਹੈ ਉੱਥੇ ਦੇ ਐਕਟਰ ਆ ਰਹੇ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਤੇ ਮੇਰਾ ਇੱਕ ਸੁਪਨਾ ਸੀ ਕਿ ਐਸਾ ਟਾਈਮ ਆਏਗਾ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਜਦ ਪੰਜਾਬੀ ਦਿਖਾਰੀ ਹੋਣਗੇ ਇਸ ਧਰਤੀ ਤੇ ਇਸੇ ਧਰਤੀ ਦੇ ਐਕਟਰ ਹੋਣਗੇ ਇਸੇ ਧਰਤੀ ਦੇ ਪ੍ਰੋਡਿਊਸਰ ਡਾਇਰੈਕਟਰ ਸਾਰੇ ਹੋਣਗੇ ਉਹ ਸੁਪਨਾ ਪੂਰਾ ਹੋ ਗਿਆ ਪਰ ਮੈਂ ਰਾਈਟਰ ਨੂੰ ਬੜੀ ਵਾਰੀ ਗੱਲ ਕੀਤੀ ਅਸੀਂ ਸ਼ੂਟਿੰਗ ਕਰ ਰਹੇ ਆ ਪਿੰਦਰਾ ਫਿਲਮ ਦੀ ਮੇਰੀ ਰਾਈਟਰ ਨਾਲ ਰੋਲ ਡਿਸਕਸ਼ਨ ਹੁੰਦੀ ਆ ਹੁਣ ਮੈਂ ਉਹ ਕੰਮ ਛੱਡਦਾ ਵੀ ਜੋ ਤੂੰ ਕਹਿੰਦਾ ਤੇ ਕਰ ਲਓ ਇੰਨਾ ਡੈਪਥ ਹੈ ਪੰਜਾਬੀ ਕਲਚਰ ਦੇ ਵਿੱਚ ਕਿਉਂ ਕੱਲੀ ਕਾਮੇਡੀ ਉੱਤੇ ਬਣ ਕੇ ਰਹਿ ਗਈ ਹੈ ਉਸ ਤਰ੍ਹਾਂ ਹੁੰਦਾ ਨਹੀਂ ਹੁਣ ਦੇਵ ਖਰੋੜ ਦੀ ਫਰਮਾਈ ਹੈ ਇੱਕ ਬੜਾ ਜੱਟ ਹੀਰੋ ਆਇਆ ਮੈਂ ਬੜਾ ਫੈਨ ਹਾਂ ਉਸ ਬੰਦੇ ਦਾ ਸੋ ਆਈ ਥਿੰਕ ਬਹੁਤ ਕੁਝ ਕਰਨ ਨੂੰ ਪਿਆ ਬੜੇ ਬੜੇ ਜਰਨੈਲ ਪਏ ਨੇ ਬੜੀ ਬੜੀ ਪੰਜਾਬੀਤ ਪਈ ਹੈ ਬੜੇ ਬੜਾ ਸਾਡਾ ਕਲਚਰ ਪਿਆ ਤੇ ਇਕੱਲਾ ਕਾਮੇਡੀ ਵਾਲਾ ਕੰਮ ਨਹੀਂ ਹੈਗਾ ਹੁਣ ਜਿਹੜੇ ਰਾਈਟਰ ਨੇ ਜਾਂ ਪ੍ਰੋਡਿਊਸਰਸ ਨੇ ਡਾਇਰੈਕਟਰ ਨੇ ਉਹਨਾਂ ਇੱਕ ਡਿਫਰੈਂਟ ਡਾਈਮੈਂਸ਼ਨ ਤੇ ਕੰਮ ਕਰਨਾ ਸ਼ੁਰੂ ਕੀਤਾ ਅ ਅਸੀਂ ਹੁਣ ਜਿਹੜੀ ਫਿਲਮ ਕਰ ਰਹੇ ਹਾਂ ਰੰਗਰੂਟ ਦੀ ਤਰ੍ਹਾਂ ਜਿਹੜੀ ਪਿੰਦਰਾ ਫਿਲਮ ਵਰਲਡ ਵਾਰ 2 ਦੀ ਹੈ ਕਹਾਣੀ ਬੜਾ ਡਿਫਿਕਲਟ ਰੋਲ ਹੈ ਜਿਹੜਾ ਮੈਂ ਕਰ ਰਿਹਾ ਹਾਂ ਮੇਰੇ ਕਾ 10 ਰਾਤਾ 10 ਦਿਨ ਹੋ ਗਏ ਨੇ ਸੁੱਤਾ ਨਹੀਂ ਕਿਉਂਕਿ ਉਹ ਰੋਲ ਹੀ ਬੜਾ ਵੱਡਾ ਇੱਕ ਜਰਨਲ ਦਾ ਸਾਹਿਦਿਕ ਬਹੁਤ ਸਾਰੀਆਂ ਚੀਜ਼ਾਂ ਲਿਖ ਰਹੇ ਨੇ ਲਿਖਾ ਰਹੀ ਔਰ ਮੈਂ ਰਾਈਟਿੰਗ ਨੂੰ ਕਹਿਣਾ ਵੀ ਹੁੰਦਾ ਵੀ ਕਾਪੀ ਨਹੀਂ ਕਰਨਾ ਕੋਈ ਨਵੀਂ ਚੀਜ਼ ਲਿਖੋ ਸਾਡੇ ਇੱਕ ਭੇਡ ਚਾਲ ਹੈ ਵੀ ਇੱਕ ਫਿਲਮ ਈਟ ਹੋ ਗਈ ਤਾਂ 10 ਫਿਲਮਾਂ ਦੇ ਨਾਲ ਦੀਆਂ ਬਣਾ ਦੇਣੀਆਂ ਸੈਟ ਤੇ ਬੈਠ ਕੇ ਰਾਈਟਿੰਗ ਹੋ ਰਹੀ ਹੈ ਸੈਟ ਤੇ ਬੈਠ ਕੇ ਸਕਰੀਨ ਲਿਖਿਆ ਜਾ ਰਿਹਾ ਇਸ ਤਰ੍ਹਾਂ ਨਹੀਂ ਹੈ ਇੱਕ ਸਟੋਰੀ ਤੇ ਕੰਮ ਹੋਣਾ ਚਾਹੀਦਾ ਕੰਟੈਂਟ ਚੰਗਾ ਤਾਂ ਹੀ ਹੋਊਗਾ ਜੇ ਸਕਰੀਨ ਤੇ ਤਾਂ ਡਾਇਰੈਕਟਰਸ ਪ੍ਰੋਡਿਊਸਰ ਜਿਹੜੇ ਹੈਗੇ ਆ ਉਹ ਨਾਲ ਤੁਰਨਗੇ ਇੱਕ ਗੱਲ ਮੈਂ ਆਪਣੇ ਪ੍ਰੋਡਿਊਸਰ ਨੂੰ ਸੇਫ ਕਰਕੇ ਚੱਲੋ ਇਹ ਨਹੀਂ ਵੀ ਪ੍ਰੋਡਿਊਸਰ ਆ ਗਿਆ ਤਾਂ ਉਹਨੂੰ ਮੋਨ ਲੈਣਾ ਤੇ ਮੁੜ ਕੇ ਉਹ ਘਰ ਜਾਣ ਜੋਗਾ ਇਹਨਾਂ ਰਵੇ ਵਿਚਾਰਾ ਇਹ ਕੰਮ ਹੋ ਰਿਹਾ ਇੱਥੇ ਠੀਕ ਹੈ ਜੀ ਸੋ ਤੁਸੀਂ ਪ੍ਰੋਡਿਊਸਰ ਨੂੰ ਸੇਫ ਕਰੋ ਉਹਦੇ ਨਾਲ ਮਿਲ ਕੇ ਚੱਲੋ ਉਹਦਾ ਸਹਾਰਾ ਬਣੋ ਸਾਰੇ ਐਕਟਰ ਸਾਰੇ ਲੋਕ ਸਾਰੇ ਯੂਨਿਟ ਵਾਲੇ ਸਾਰੇ ਪ੍ਰੋਡਕਸ਼ਨ ਵਾਲੇ ਕਿਉਂ ਬਲੰਦਵਾਚ ਗੱਲ ਕਰਨਾ ਆਪਣਾ ਠੀਕ ਕਰੋ ਸਾਰੇ ਕਿਉਂਕਿ ਹਰਾਮ ਦਾ ਪੈਸਾ ਨਾ ਬਚਣਾ ਤੇ ਨਾ ਕਿਤੇ ਪਚੂਗਾ ਘਰ ਦੇ ਨੂੰ ਜਾ ਕੇ ਦਿਓਗੇ ਬੱਚਿਆਂ ਦੇ ਵਿੱਚ ਜ਼ਹਿਰ ਜਾਊਗਾ ਸੋ ਮੇਰੇ ਹਿਸਾਬ ਨਾਲ ਪ੍ਰੋਡਿਊਸਰ ਨੂੰ ਸੇਵ ਕਰਨਾ ਬਹੁਤ ਜ਼ਰੂਰੀ ਹੈ ਹਜ਼ਾਰਾਂ ਪ੍ਰੋਡਿਊਸਰ ਮੈਨੂੰ ਮਿਲ ਰਹੇ ਜਿਹੜਾ ਕਹਿੰਦੇ ਮੈਂ ਪੰਜਾਬੀ ਫਿਲਮ ਮੁੜ ਕੇ ਨਹੀਂ ਬਣਾਉਣੀ ਉਹਨਾਂ ਨੇ ਨਾਮ ਕੋਟ ਕੀਤੇ ਨੇ ਕਿ ਜੀ ਮੇਰੇ ਨਾਲ ਕਿਹਨੇ ਕੀ ਕੀਤਾ ਸੋ ਇਹ ਚੀਜ਼ ਆਪਾਂ ਨੂੰ ਛੱਡ ਕੇ ਇੱਕ ਪੁੱਛੇ ਪੱਧਰ ਤੇ ਚੱਲਣਾ ਚਾਹੀਦਾ ਜੇ ਮੈਂ ਸਾਊਥ ਇੰਡੀਅਨ ਫਿਲਮਸ ਉੱਥੇ ਕਿਸੇ ਵੀ ਪ੍ਰੋਡਿਊਸਰ ਦੀ ਫਿਲਮ ਨਾ ਚੱਲੇ ਮੈਂ ਕੰਮ ਕਰਕੇ ਆਇਆ ਰਜਨੀ ਕਾਂਤ ਜੀ ਨਾਲ ਕਮਲਾ ਸੰਧ ਜੀ ਨਾਲ ਇੰਡੀਅਨ 2 ਕੀਤੀ ਹੈ 2 ਸਾਲ ਹੋ ਗਏ ਸਾਨੂੰ ਕੰਮ ਕਰਦੇ ਉੱਥੇ ਹਰੇਕ ਪ੍ਰੋਡਿਊਸਰ ਜਿਹੜਾ ਫਲॉप ਹੁੰਦਾ ਹੈ ਜਾਂ پیسے ਲੂਜ਼ ਕਰਦਾ ਹੈ ਉਹਨੂੰ ਰਜ ਜੀ ਕਿੰਨੇ ਆ ਫੜ 100 ਕਰੋੜ ਰੁਪਈਆ ਜਾਂ ਸੁਣਣਾ ਸਾਡੇ ਚ ਗੱਲ ਹੈ ਨਹੀਂ ਸਾਡੇ ਦੇ ਡਾਕ ਖਿੱਚ ਐਕਟ ਐਕਟ ਦੀ ਟਾਂ ਖਿੱਚਦਾ ਪ੍ਰੋਡਿਊਸਰ ਪ੍ਰੋਡਿਊਸਰ ਟਾਂਕੇ ਚਦਾ ਡਾਇਰੈਕਟਰ ਡਾਇਰੈਕਟਰ ਟਾਂਕੇ ਚਦਾ ਜਿਹਨੇ ਚਾਰ ਗਾਣੇ ਕੀਤੇ ਉਹ ਡਾਇਰੈਕਸ਼ਨ ਕਰਨ ਲੱਗ ਜਾਂਦਾ ਸੋ ਮੈਂ ਸਮਝਦਾ ਹੁਣ ਮੇਰਾ ਬੇਟਾ ਵਿਕਟਰ ਮੈਂ ਕਿਹਾ ਜ਼ਮੀਨ ਤੋਂ ਸ਼ੁਰੂ ਹੋਇਆ ਮੈਂ ਕਿਹਾ ਮੈਂ ਉਧਰ ਦੇਖੂਗਾ ਜਿੱਦਣ ਤੂੰ ਸਟੀਵਨ ਸਪੈਲਬਰਗ ਦੇ ਬਰਾਬਰ ਦਾ ਡਾਇਰੈਕਟਰ ਬਣੇਗਾ ਉਦੋਂ ਯੋਗਰਾਜ ਸਿੰਘ ਦਾ ਨਾਮ ਨਹੀਂ ਕਮ ਹੋਣਾ ਤੂੰ ਉਹ ਸਭ ਕੁਝ ਕਰਨਾ ਹੈ ਜਿਹੜਾ ਇੱਕ ਆਰਮ ਸਟਰੰਗਲਰ ਨੂੰ ਕਰਦਾ ਜਿਹਦਾ ਮੇਰੇ ਘਰ ਦੀ ਕਹਾਣੀ ਹੈ ਮੇਰੇ ਨਾਲ ਆਇਆ ਹੈ ਮੈਂ ਨਹੀਂ ਕਿਸੇ ਨੂੰ ਸਿਫਾਰਿਸ਼ ਕਰਨੀ ਤੇਰੀ ਤੋ ਉਸ ਯੋਗ ਹੋਣਾ ਚਾਹੀਦਾ ਹੈ ਕਿ ਜਾ ਕੇ ਲੋਕ ਕਹਿਣ ਵੀ ਹਾਂ ਮੈਂ ਕਈ ਵੀ ਨਹੀਂ ਕਹਿਣਾ ਮੈਂ ਯੋਗ ਰਾਜ ਦਾ ਬੇਟਾ ਸੋ ਆਈ ਥਿੰਕ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਮੈਟਰ ਕਰਦੀਆਂ ਸਾਡੀ ਪੰਜਾਬ ਇੰਡਸਟਰੀ ਚ ਪਿਛਲੇ ਸਾਲ 800 ਕਰੋੜ ਦਾ ਬਿਜ਼ਨਸ ਹੋਇਆ ਜੀ ਪੰਜਾਬੀ ਫਿਲਮ ਇੰਡਸਟਰੀ 95% ਫਿਲਮਾਂ ਫਰੌਪ ਹੋਈਆਂ ਇਹਦਾ ਜਵਾਬਦਾਰ ਕੌਣ ਹੈ ਇੱਕ ਤਾਂ ਜਵਾਬਦਾਰ ਨੇ ਪਰਿੱਛੇ ਜਵਾਬਦਾਰ ਹੈ ਡਾਇਰੈਕਟਰ ਜਵਾਬਦਾਰਾ ਕੌਣ ਹੈ ਮਿੰਟੋ ਮਿੰਟੀ ਪੈਸਾ ਕਮਾਉਣ ਦਾ ਚੱਕਰ ਨਹੀਂ ਹੋਣਾ ਚਾਹੀਦਾ ਪੈਸ਼ਨ ਹੋਣਾ ਚਾਹੀਦਾ ਕੰਮ ਕਰਨ ਦਾ ਔਰ ਜਿਸ ਬੰਦੇ 'ਚ ਪੈਸ਼ਨ ਹੈ ਮੇਰੇ ਨਾਲ ਡੈਰਲ ਆਇਆ ਜੀਨੇ ਅੰਗਰੇਜ਼ ਜੀਨੇ ਕੰਮ ਕੀਤਾ ਹੈ ਸੱਜੇ ਸਿੰਘ ਰਿਕਰੂਟ ਚ ਮੈਂ ਉਹਨੂੰ ਲੈ ਕੇ ਆਇਆ ਨਾਲ ਮੈਂ ਕਿਹਾ ਮੈਂ ਤੈਨੂੰ ਇੰਟਰੋਡਿਊਸ ਕਰਨਾ ਚਾਹੁੰਦਾ ਤੇ ਪੰਜਾਬੀ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਕਿੱਡੀ ਮਾਣ ਵਾਲੀ ਗੱਲ ਹੈ ਕਿ ਇੰਗਲੈਂਡ ਦੇ ਹਾਲੀਵੁੱਡ ਦੇ ਐਕਟਰ ਜਿਹੜੇ ਆ ਆਪਣੀ ਫਿਲਮਾਂ 'ਚ ਕੰਮ ਕਰਦੇ ਸੁਨੇਹਰ ਮੈਨੂੰ ਲੱਗਦਾ ਆਉਣ ਵਾਲੇ ਵਕਤ ਦੇ ਵਿੱਚ ਕਾਫੀ ਕੁਝ ਚੇਂਜ ਹੋਊਗਾ ਇਸ ਸਾਲ ਡਿਫਰੈਂਟ ਟਰੈਕ ਦੀਆਂ ਫਿਲਮਾਂ ਬਣਨਗੀਆਂ ਆ ਜੋੜਿਆਂ ਦੀ ਫਿਲਮ ਬਣੂਗੀ ਔਰ ਬਰਕਸ ਇੱਕ ਫਿਲਮ ਦਸਟਰੀ ਨਾਲ ਇੱਕ ਡਿਫਰੈਂਟ ਸਬਜੈਕਟ ਦਾ ਕੰਟੈਂਟ ਦੀ ਲੋੜ ਹੈ ਆਖਰੀ ਗੱਲ ਮੇਰੇ ਬੈਸਟ ਫਿਲਮ ਕਿਹੜਾ ਜੇ ਮਾਂ ਪੰਜ ਸੱਤ ਬੱਚੇ ਜੰਮ ਲੇ ਤੇਰੇ ਤੁਸੀਂ ਇਹ ਸਵਾਲ ਪੁੱਛੋ ਵੀ ਤੈਨੂੰ ਕਿਹੜਾ ਬੱਚਾ ਪਿਆਰਾ ਹੈ ਮੇਰੇ ਲਈ ক্রিকেট ਕ੍ਰਿਕਟਰਸ ਬੱਚੇ ਜਿਹੜੇ ਟ੍ਰੇਨ ਕੀਤੇ 25000 26000 ਇਨਕਲੂਡਿੰਗ ਯੂਵਰਾਜ ਸਿੰਘ ਫਿਲਮ ਇੰਡਸਟਰੀ ਫਿਲਮਾਂ ਇਹ ਮੇਰੇ ਬੱਚੇ ਨੇ ਤੇ ਮੈਨੂੰ ਹਰ ਬੱਚਾ ਪਿਆਰਾ ਹੋਵੇ ਹੋ ਸਕਦਾ ਕਿਸੇ ਦਾ ਰੰਗ ਕਾਲਾ ਹੋਵੇ ਕੋਈ ਅਪਾਹਜ ਹੋਵੇ ਕੋਈ ਚੱਲ ਨਾ ਸਕੇ ਕੋਈ ਡਿੱਗਿਆ ਪਿਆ ਹੋਵੇ ਮੈਂ ਸਾਰੇ ਬੱਚਿਆਂ ਨੂੰ ਮੋਢੇ ਤੇ ਚੱਕ ਕੇ ਚੱਲਦਾ ਤੇ ਮੇਰੇ ਲਈ ਸਾਰੀ ਫਿਲਮਾਂ ਅਹਿਮ ਨੇ ਬੇਸ਼ੱਕ ਜੇ ਮੈਂ ਕੰਮ ਕਰ ਰਿਹਾ ਜਾਂ ਨਹੀਂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ